ਧੰਨ ਬਾਬਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀ ਕੁਰਬਾਨੀ ਬੇਮਿਸਾਲ ਆ। ਦੁਨੀਆ ਦੇ ਤਖਤੇ ਦੇ ਉੱਤੇ ਕੋਈ ਵੀ ਇੱਦਾਂ ਦਾ ਇਨਸਾਨ ਨਹੀਂ ਹੋਇਆ ਜਿਹਦਾ ਦੋ ਵਾਰ ਨਾਮ ਰੱਖਿਆ ਗਿਆ ਹੋਵੇ ਤੇ ਦੋਵੇਂ ਵਾਰ ਗੁਰੂ ਨੇ ਰੱਖਿਆ ਹੋਵੇ। ਇੱਕੋ ਇੱਕ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ। ਪਹਿਲਾ ਨਾਮ ਭਾਈ ਜੈਤਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਤਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਸਦਾਨੰਦ ਦੇ ਘਰ ਪੁੱਤਰ ਹੋਇਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਭਾਈ ਸਦਾਨੰਦ ਦਾ ਆਪ ਰਿਸ਼ਤਾ ਕਰਵਾਇਆ। ਕਿੰਨੀ ਨਿਕਟਵਰਤੀ, ਗੁਰੂ ਦੇ ਨੇੜੇ ਕਿੰਨੇ ਹੋਣਗੇ, ਗੁਰੂ ਦੇ ਨਾਲ ਹਰ ਪਲ ਰਹਿਣ ਵਾਲੇ ਗੁਰਮੁਖ ਪਿਆਰੇ ਅਜਿਹੇ ਇਤਿਹਾਸ ਵਿੱਚ ਬੜੇ ਘੱਟ ਮਿਲਦੇ ਨੇ। ਭਗੌੜਿਆਂ ਦਾ ਜ਼ਿਕਰ ਤਾਂ ਬਹੁਤ ਮਿਲ ਜਾਂਦਾ ਹੈ, ਪਰ ਗੁਰੂ ਦੇ ਨਾਲ ਨਿਭਣ ਵਾਲੇ ਗੁਰਮੁਖ ਪਿਆਰੇ ਜਿਨ੍ਹਾਂ ਨੂੰ ਆਪਾਂ ਯਾਦ ਕਰਦੇ ਹਾਂ, ਮੈਂ ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਵਾਚਦਾ। ਹਰੇਕ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ ਬਾਬਾ ਜੀਵਨ ਸਿੰਘ ਦੇ ਨਾਂ ਤੇ। ਗੁਰਦੁਆਰੇ ਦੋ ਹੀ ਹੋਣ, ਤਿੰਨ ਹੋਣ, ਚਾਰ ਹੋਣ, ਪਰ ਨਾਂ ਬਦਲੇ ਜਾਂਦੇ ਨੇ, ਨਾਂ ਬਦਲ ਜਾਂਦੇ ਨੇ ਗੁਰਦੁਆਰਾ ਸਾਹਿਬਾਂ ਦੇ। ਪਰ ਇੱਕ ਦਰ ਸਥਾਨ ਇੱਦਾਂ ਦਾ ਜਿਹਦਾ ਨਾਮ, ਜਿਹੜਾ ਇਸ ਪਿੰਡ ਵੀ ਗੁਰੂ ਘਰ ਦਾ ਨਾਮ ਆ ਬਾਬਾ ਜੀਵਨ ਸਿੰਘ ਦੇ ਨਾਂ ਤੇ, ਦੂਸਰੇ ਪਿੰਡ ਵੀ ਹੋਵੇਗਾ, ਤੀਜੇ ਵੀ ਹੋਵੇਗਾ, ਚੌਥੇ ਵੀ ਹੋਵੇਗਾ। ਜਿਹੜੇ ਜਿਹੜੇ ਪਿੰਡ ਚੱਲ ਜਾਓਗੇ, ਇੱਕ ਗੁਰੂ ਘਰ ਦਾ ਨਾਮ ਜਿਹੜਾ ਕਦੇ ਨਹੀਂ ਬਦਲਦਾ। ਪਰ ਇਹ ਕੁਰਬਾਨੀ ਚੜ੍ਹਦੀ ਕਲਾ ਗੁਰੂ ਦੇ ਕੋਲੋਂ ਲੈ ਕੇ ਭਾਈ ਜੈਤੇ ਦਾ ਪਹਿਲਾ ਨਾਮ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰੱਖਿਆ ਤੇ ਦੂਸਰਾ ਨਾਮ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਰੱਖਿਆ ਹੈ। ਹੁਣ ਦੋ ਨਾਂ ਗੁਰੂ ਦੇ ਕੋਲੋਂ ਬਖਸ਼ਿਸ਼ ਹੋਏ ਹੋਣ ਤੇ ਚੜ੍ਹਦੀ ਕਲਾ ਤੇ ਜੀਵਨ ਵਿੱਚੋਂ ਆਪੇ ਆਵੇਗੀ। ਖਿਆਲ ਦੇ ਵਿੱਚ ਰੱਖਿਓ, ਜਿਨ੍ਹਾਂ ਨੇ ਆਪਣਾ ਆਪ ਰੰਗਿਆ, ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਦੇ ਦਵਾਰੇ ਦੇ ਉੱਤੇ ਆ ਕੇ ਝੁਕਾ ਦਿੱਤਾ, ਜਿਨ੍ਹਾਂ ਨੇ ਇਹ ਗੱਲ ਗੁਰੂ ਦੇ ਚਰਨਾਂ ਵਿੱਚ ਆ ਕੇ ਮੰਨੀ ਕਿ ਗੁਰੂ ਕਿਰਪਾ ਕਰਦਾ, ਹੁਕਮ ਮੰਨਿਆ ਹੋਵੇ ਪ੍ਰਵਾਨ। ਇੱਥੇ ਹੁਕਮ ਮੰਨਣ ਵਾਲਾ ਪ੍ਰਵਾਨ ਹੁੰਦਾ ਜੇ, ਨਾ ਹੁਕਮ ਮੰਨਣ ਵਾਲੇ ਕਦੇ ਪ੍ਰਵਾਨ ਨਹੀਂ ਹੁੰਦੇ। ਘਰ ਦੇ ਵਿੱਚ ਦੋ ਪੁੱਤਰ ਹੀ ਹੋਣ, ਇੱਕ ਪੁੱਤਰ ਮਾਤਾ ਪਿਤਾ ਦੇ ਆਖੇ ਲੱਗਦਾ ਹੋਵੇ ਤੇ ਦੂਸਰਾ ਲੱਗੇ ਹੀ ਨਾ, ਆਖੇ ਲੱਗਣ ਵਾਲਾ ਪੁੱਤਰ ਮਾਤਾ ਪਿਤਾ ਦੇ ਨੇੜੇ ਹੋਵੇਗਾ। ਜਿਹੜਾ ਪੁੱਤਰ ਮਾਤਾ ਪਿਤਾ ਦੇ ਆਖੇ ਨਹੀਂ ਲੱਗਦਾ, ਉਹ ਮਾਤਾ ਪਿਤਾ ਤੋਂ ਦੂਰ ਹੋਵੇਗਾ, ਕਿਉਂਕਿ ਇੱਥੇ ਹੁਕਮ ਮੰਨਣ ਵਾਲਾ ਪ੍ਰਵਾਨ ਹੁੰਦਾ ਹੈ। ਜਿਹੜਾ ਗੁਰੂ ਦਾ ਪਿਆਰਾ, ਗੁਰੂ ਦਾ ਸਿੱਖ ਗੁਰੂ ਦਾ ਹੁਕਮ ਮੰਨ ਲਵੇ, ਉਹ ਗੁਰੂ ਨੂੰ ਪ੍ਰਵਾਨ ਹੋਵੇਗਾ। ਤੇ ਜਿਹੜਾ ਹੁਕਮ ਤੋਂ ਬਾਗੀ ਹੈ ਤੇ ਗੁਰੂ ਕਹਿੰਦਾ ਭੱਜਾ ਫਿਰ, ਕਿੱਥੋਂ ਤੱਕ ਭੱਜ ਲਵੇਗਾ।
ਅਖੀਰ ਦੁਬਾਰਾ ਇਹੀ ਆ ਜਿੱਥੇ ਆ ਕੇ ਢਹਿ ਕੇ ਚਰਨਾਂ ਦੇ ਵਿੱਚ ਪੈ ਜਾਣਾ ਹੈ। ਹੋਰ ਕਿਤੇ ਵੀ ਕੋਈ ਇਦਾਂ ਦਾ ਆਸਰਾ ਦੁਨੀਆ ਦੇ ਤਖਤੇ ਤੇ ਨਹੀਂ ਜੇ ਮਿਲੇਗਾ। ਤੁਹਾਨੂੰ ਕਿਤੇ ਵੀ ਐਵੇਂ ਦਾ ਗੁਰੂ ਨਹੀਂ ਮਿਲੇਗਾ ਜਿਹੜਾ ਗੁਰੂ ਆਪਣੇ ਸਿੱਖਾਂ ਦੇ ਉੱਤੋਂ ਆਪਣੇ ਪੁੱਤ ਨਿਛਾਵਰ ਕਰ ਦਿੰਦਾ ਹੋਵੇ, ਆਪਣਾ ਪਰਿਵਾਰ ਕੁਰਬਾਨ ਕਰ ਦਿੰਦਾ ਹੋਵੇ। ਦੁਨੀਆ ਦੇ ਇਤਿਹਾਸ ਦੇ ਵਿੱਚ ਇਦਾਂ ਦਾ ਗੁਰੂ ਤੁਹਾਨੂੰ ਕਿਤੇ ਨਹੀਂ ਮਿਲੇਗਾ। ਗੁਰੂ ਬਥੇਰੇ ਹੋਣਗੇ, ਕੱਚੇ ਪਿੱਲੇ ਗੁਰੂ ਬੜੇ ਤੁਰੇ ਫਿਰਦੇ ਨੇ, ਬਹੁਤ ਹੋਣਗੇ, ਪਰ ਜਿਨ੍ਹਾਂ ਰੁਲਦਿਆਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਰਦਾਰੀਆਂ ਦਿੱਤੀਆਂ, ਉਹਨਾਂ ਦੇ ਲਈ ਆਪਣੇ ਪੁੱਤਰ ਕੁਰਬਾਨ ਵੀ ਕਰ ਦਿੱਤੇ। ਦੁਨੀਆ ਦੇ ਲੋਕ ਜ਼ਮੀਨ, ਜਾਇਦਾਦ, ਧਨ ਦੌਲਤ ਦਾਨ ਕਰਦੇ ਹੋਣਗੇ ਤੇ ਆਪਣੇ ਆਪ ਨੂੰ ਬਹੁਤ ਵੱਡਾ, ਉੱਚਾ, ਮਹਾਨ ਸਮਝਦੇ ਹੋਣਗੇ, ਪਰ ਕਲਗੀਧਰ ਪ੍ਰੀਤਮ ਪਿਆਰਾ ਪੁੱਤਰਾਂ ਦਾ ਦਾਨੀ ਜੇ। ਹਰ ਤਰ੍ਹਾਂ ਦਾ ਦਾਨ ਮਨੁੱਖ ਕਰ ਸਕਦਾ ਏ, ਪਰ ਕਦੇ ਆਪਣੇ ਬੱਚਿਆਂ ਨੂੰ ਕੁਰਬਾਨੀ ਵਾਲਾ ਦਾਨ ਨਹੀਂ ਜੀ ਦੇ ਸਕਦਾ। ਇਹ ਇੱਕੋ ਇੱਕ ਗੁਰੂ ਦੇ ਹਿੱਸੇ ਆਇਆ ਏ, ਕਲਗੀਧਰ ਪਾਤਸ਼ਾਹ ਦੇ, ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਵੀ ਕੁਰਬਾਨ ਕਰ ਦਿੱਤਾ ਇਸ ਦੁਨੀਆ ਦੇ ਤਖਤੇ ਦੇ ਉੱਤੇ ਵਸਣ ਵਾਲੇ।